ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਕਿ ਜਥੇਬੰਦੀਆਂ ਦਾ ਜਿਹੜਾ ਐਲਾਨ ਸੀ, ਉਸ ਦੇ ਮੁਤਾਬਕ ਇੱਕ ਦੋ ਦਿਨ ਪਹਿਲਾਂ ਹੀ ਜਿਹੜਾ ਹੈਗਾ ਮਾਲਵੇ ਬੈਲਟ ਦੇ ਵਿੱਚੋਂ ਕਿਸਾਨ ਪਹੁੰਚ ਰਹੇ ਨੇ ਮਹਿਲਾ ਚੌਂਕ ਦੇ ਵਿੱਚ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਪਹੁੰਚ ਚੁੱਕੇ ਨੇ। ਪਿਆਰੇ ਦੋਸਤੋ, ਐਮਐਸਪੀ ਦਾ ਜਿਹੜਾ ਗਰੰਟੀ ਕਾਨੂੰਨ ਆ, ਉਹਦੀ ਖਾਤਰ ਜਿਹੜਾ ਇਹ ਕਿਸਾਨ ਸਾਰੇ ਅਸੀਂ ਚੱਲੇ ਆ। ਤੁਹਾਨੂੰ ਬੇਨਤੀ ਆ, ਤੁਹਾਨੂੰ ਅਪੀਲ ਆ, ਹੱਥ ਜੋੜ ਕੇ ਬੇਨਤੀ ਆ ਕਿ ਸਰਕਾਰ ਦਾ ਥੋੜਾ ਹੀ ਸਮਾਂ ਰਹਿ ਗਿਆ, ਦੋ ਕੁ ਮਹੀਨਿਆਂ ਦਾ, ਉਹਦੇ ਲਈ ਜਿੰਨਾ ਆਪਾਂ ਉਹ ਤੋਂ ਲੈ ਸਕਦੇ ਆ, ਉਹਦੇ ਲਈ ਕਿਸਾਨੀ ਸੰਘਰਸ਼ ਇਹ ਚੱਲਿਆ। ਆਓ ਸਾਰੇ ਕਿਸਾਨ ਵੀਰ ਘਰਾਂ ਦੇ ਵਿੱਚ ਬੈਠੇ ਨਾ ਰਹਿ ਜਾਈਏ ਤੇ ਇਕੱਠੇ ਹੋ ਕੇ ਚੱਲ ਗਏ। ਅੱਜ ਸਮਾਂ ਸਰਕਾਰ ਤੋਂ ਕੁਝ ਲੈਣ ਦਾ, ਐਮਐਸਪੀ ਗਾਰੰਟੀ ਕਾਨੂੰਨ ਲੈਣ ਦਾ, ਪਰ ਜਦੋਂ ਸਰਕਾਰਾਂ ਬਣ ਜਾਂਦੀਆਂ, ਪੰਜ ਸਾਲ ਲਾਗੇ ਨਹੀਂ ਆਉਣ ਦਿੰਦੀਆਂ ਕਿਸੇ ਨੂੰ। ਸੋ ਬੇਨਤੀ ਆ ਕਿ ਆਓ ਇਹਨਾਂ ਕਿਸਾਨ ਜਥੇਬੰਦੀਆਂ ਦਾ ਸਾਥ ਦਈਏ। ਬੇਨਤੀ ਕਰਦੇ ਆ ਸਮੂਹ ਕਿਸਾਨ ਭਾਈਚਾਰੇ ਨੂੰ, ਹਰ ਇੱਕ ਵਰਗ ਨੂੰ ਕਿ ਦਿੱਲੀ ਵੱਲ ਚੱਲ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ।